ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਗੱਲ ਕਰ ਲਈਏ ਕਿ ਤੀਆਂ ਦਾ ਤਿਉਹਾਰ ਵੀ ਨੇੜੇ ਆ ਰਿਹਾ ਤੇ ਸਾਉਣ ਦਾ ਮਹੀਨਾ ਚੱਲ ਰਿਹਾ ਤੇ ਭੈਣਾਂ ਕੋਲ ਸੰਧਾਰਾ ਲੈ ਕੇ ਸਾਰੇ ਪਰਿਵਾਰ, ਸਾਰੇ ਭਰਾ ਜਾ ਰਹੇ ਨੇ। ਸੋ ਇਸ ਵਾਰ ਦਾ ਜਿਹੜਾ ਸੰਧਾਰਾ ਹੈਗਾ, ਉਹ ਅਸੀਂ ਆਪਣੀ ਛੋਟੀ ਭੈਣ ਕੋਲ ਲੈ ਕੇ ਜਾਣਾ। ਸੋ ਜੋ ਇਸ ਵਾਰ ਇਸ ਵਾਰ ਦੀ ਡਿਊਟੀ ਹੈ, ਉਹ ਸਾਡੀ ਲੱਗਣੀ ਹੈ ਜੀ। ਪਹਿਲਾਂ ਪਿਛਲੀ ਵਾਰ ਛੋਟਾ ਭਰਾ ਜਾ ਆਇਆ ਸੀਗਾ ਤੇ ਕੁਛ ਨਾ ਕੁਛ ਕਾਰਨ ਇਹ ਬਣੇ ਕਿ ਸਾਥੋਂ ਜਾ ਨਹੀਂ ਹੋਇਆ, ਤਕਰੀਬਨ ਸੱਤ ਅੱਠ ਮਹੀਨੇ ਦਾ ਸਮਾਂ ਹੋ ਗਿਆ ਹੋਣਾ ਹੈਗਾ। ਸੋ ਕੰਮ ਧੰਦੇ ਦੇ ਮੁੱਕਦੇ ਨਹੀਂ ਹੈਗੇ ਦੋਸਤੋ, ਹੈ ਨਾ? ਤੇ ਕਈ ਵਾਰ ਇਹੋ ਜਿਹਾ ਹੁੰਦਾ ਹੈਗਾ, ਕੰਮ ਧੰਦਿਆਂ ਦੇ ਵਿੱਚ ਚੱਲਦਾ ਚੱਲਦਾ ਬੰਦਾ ਇਹ ਰਿਸ਼ਤੇ ਨਾਤਿਆਂ ਨੂੰ ਖੋ ਬਹਿੰਦਾ ਹੈਗਾ, ਇਹ ਰਿਸ਼ਤੇ ਖਤਮ ਕਰ ਬਹਿੰਦਾ ਹੈਗਾ, ਜਿਵੇਂ ਕਿ ਰਿਸ਼ਤੇ ਫਿੱਕੇ ਪੈ ਜਾਂਦੇ ਨੇ। ਸੋ ਦੋਸਤੋ, ਇਹ ਆਉਣ ਜਾਣ ਵੀ ਬਣੇ ਨੇਗੇ ਤੇ ਉਹਨਾਂ ਧੀਆਂ ਦੀ, ਉਹਨਾਂ ਭੈਣਾਂ ਦੇ ਜੋ ਇਹ ਤਿਉਹਾਰ ਬਣਾਏ ਗਏ ਨੇਗੇ, ਉਹਨਾਂ ਦੀ ਪੇਕਿਆਂ ਦੇ ਨਾਲ ਸਾਂਝ, ਭਰਾਵਾਂ ਨਾਲ ਸਾਂਝ, ਰੱਖੜੀ ਦਾ ਤਿਉਹਾਰ, ਕਿਉਂਕਿ ਵੀ ਭੈਣਾਂ ਆਨੇ ਬਹਾਨੇ ਭਾਈਆਂ ਨੂੰ ਕਿਵੇਂ ਨਾ ਕਿਵੇਂ ਮਿਲ ਜੁਲ ਜਾਂਦੀਆਂ ਨੇਗੀਆਂ, ਕਿਉਂਕਿ ਪੁਰਾਣੇ ਸਮਿਆਂ ਦੇ ਦੌਰ ਦੇ ਵਿੱਚ ਜਿਵੇਂ ਦੇਖਿਆ ਜਾਵੇ, ਕੁੜੀਆਂ ਨੂੰ ਦੂਰ ਦੁਰਾਡੇ ਵਿਆਹ ਦਿੰਦੇ ਸੀ, ਹੈ ਨਾ? ਤਾਂ ਜਿਵੇਂ ਇੱਕ ਕੋਈ ਸਿਆਣਿਆਂ ਨੇ ਤਿਉਹਾਰ ਬਣਾਏ, ਤਾਂ ਉਹ ਤਿਉਹਾਰ ਦੇ ਵਿੱਚ ਭੈਣਾਂ ਆ ਕੇ ਉਹ ਛੋਟੇ ਛੋਟੇ ਰੀਤੀ ਰਿਵਾਜ ਨੇ ਜੋ ਉਹ ਆਪਣੇ ਪੇਕੇ ਪਿੰਡ ਸਾਂਝ ਪਾਉਂਦੀਆਂ ਨੇ, ਪੇਕਿਆਂ ਦੇ ਹਾਲ ਜਾਣਦੀਆਂ ਨੇ, ਹੈ ਨਾ? ਸੋ ਸਾਡੇ ਵੀ ਦਿਲ ਦੇ ਕਈ ਵਲਵਲੇ ਨੇ ਜੀ। ਕਈ ਵਾਰ ਕੋਈ ਇਹੋ ਜਿਹੀਆਂ ਜ਼ਿੰਦਗੀ ਦੇ ਵਿੱਚ ਕੁਝ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਉਤਰਾਅ ਚੜ੍ਹਾਅ, ਕਿ ਜਿਸ ਦੇ ਕਾਰਨ ਥੋੜ੍ਹਾ ਜਿਹਾ ਸਮਾਂ ਅਸੀਂ ਵੀ ਮਾਫੀ ਚਾਹੁੰਦੇ ਹਾਂ ਸਾਡੀ ਭੈਣ ਤੋਂ ਕਿ ਸਾਥੋਂ ਤਕਰੀਬਨ ਸੱਤ ਅੱਠ ਮਹੀਨਿਆਂ ਬਾਅਦ ਸਾਡਾ ਉਸ ਦੇ ਪਿੰਡ ਗੇੜਾ ਲੱਗਣਾ ਹੈਗਾ। ਤੇ ਬਾਕੀ ਉੱਥੇ ਵੀ ਗੱਲਾਂ ਆਪਾਂ ਮਿਲ ਕੇ ਕਰਾਂਗੇ। ਪਰ ਜਿਹੜਾ ਸਾਡਾ ਅੱਜ ਵੀਡੀਓ ਦਾ ਪ੍ਰੋਸੈਸ ਆ ਦੋਸਤੋ, ਉਹ ਇਹ ਹੈਗਾ ਕਿ ਅਸੀਂ ਪ੍ਰੋਗਰਾਮ ਉਲੀਕ ਰਹੇ ਹਾਂਗੇ ਕਿ ਕਿ ਘਰ ਦੇ ਬਿਸਕਿਟ ਕਢਾ ਕੇ ਲਿਆਉਣੇ ਹੈਗੇ। ਸੋ ਅਸੀਂ ਕੱਲ੍ਹ ਜਾਂ ਪਰਸੋਂ ਤੱਕ ਬਿਸਕਿਟ ਕਢਾਵਾਂਗੇ ਤੇ ਰੱਖੜੀ ਤੋਂ ਪਹਿਲਾਂ ਪਹਿਲਾਂ ਅਸੀਂ ਨਾ ਇੱਕ ਵਾਰ ਜਾ ਕੇ ਆਵਾਂਗੇ, ਹਾਲ ਚਾਲ ਪਰਿਵਾਰ ਦਾ ਪੁੱਛਾਂਗੇ। ਸੋ ਤੁਸੀਂ ਵੀ ਦੋਸਤੋ ਇਸੇ ਤਰ੍ਹਾਂ ਆਪਣੀਆਂ ਭੈਣਾਂ ਕੋਲ ਆਉਂਦੇ ਜਾਂਦੇ ਰਹੋ। ਵੈਸੇ ਜੇ ਗੱਲ ਕਰੀਏ ਤਾਂ ਮੇਰੇ ਸਿਰ ਜ਼ਿੰਮੇਵਾਰੀਆਂ ਦਾ ਜਿਹੜਾ ਬੋਝ ਹੈਗਾ ਤਾਂ ਬਹੁਤ ਜ਼ਿਆਦਾ ਹੈਗਾ, ਕਿਉਂਕਿ ਮੇਰੇ ਭੈਣਾਂ ਕਈ ਨੇਗੀਆਂ। ਮੈਂ ਸਾਰੀਆਂ ਭੈਣਾਂ ਨੂੰ ਹੀ ਆਪਣਾ ਸਤਿਕਾਰਯੋਗ ਸਮਝਦਾ, ਭਾਵੇਂ ਉਹ ਮਾਮੇ ਦੀਆਂ ਬੇਟੀਆਂ ਨੇ, ਭਾਵੇਂ ਸਾਡੇ ਚਾਚੇ ਜੀ ਦੀਆਂ ਬੇਟੀਆਂ ਨੇ, ਕੋਈ ਵੀ ਭਾਵੇਂ ਉਹ ਹੈਗਾ ਸਾਡਾ, ਮਤਲਬ ਅਸੀਂ ਸਾਰਿਆਂ ਨੂੰ ਇਹ ਨਹੀਂ ਹੈਗਾ ਵੀ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਯਾਰ ਵੀ ਉੱਥੇ ਜਾ ਨਹੀਂ ਹੁੰਦਾ, ਉੱਥੇ ਜਾ ਨਹੀਂ ਹੁੰਦਾ। ਮੈਂ ਸੱਚ ਨਾਲ ਵੀ ਜੇ ਗੱਲ ਕਰੀਏ ਤਾਂ ਮਨਪ੍ਰੀਤ ਕੋਲੇ ਵੀ ਅਸੀਂ ਅੱਠ ਨੌ ਮਹੀਨਿਆਂ ਬਾਅਦ ਅੱਜ ਜਾ ਰਹੇ ਹਾਂਗੇ। ਬਾਕੀ ਸਾਰਿਆਂ ਕੋਲੇ ਅਸੀਂ ਗੇੜਾ ਲਾਵਾਂਗੇ, ਪੜਾਅ ਦਰ ਪੜਾਅ ਸਾਰਿਆਂ ਕੋਲ ਜਾਵਾਂਗੇ, ਕਿਉਂਕਿ ਜਿੰਨਾ ਕੁ ਚਿਰ ਜ਼ਿੰਦਗੀ ਆਪਾਂ ਜਿਉਂਦੇ ਪਏ ਆਂਗੇ, ਹੈ ਨਾ, ਤਾਂ ਇਹਨੂੰ ਜਿੰਦਾ ਦਿਲ ਹੋ ਕੇ ਆਪਾਂ ਨੇ ਜਿਉਣਾ ਹੈਗਾ। ਤਾਂ ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੀਰੇ ਤੁਸੀਂ ਡੋਲਿਆ ਨਾ ਕਰੋ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇਗੇ। ਸੋ ਤੁਸੀਂ ਵੀ ਇਸ ਪਿਆਰੇ ਜਿਹੇ ਤਿਉਹਾਰ ਨੂੰ, ਹੈ ਨਾ, ਆਪਣੀਆਂ ਭੈਣਾਂ ਕੋਲ ਜਾ ਕੇ ਸਾਂਝ ਪਾਇਓ। ਤੇ ਪੁਰਾਣੇ ਜਿਵੇਂ ਆਪਣੇ ਕੀ ਕਹਿੰਦੇ ਸੀਗੇ, ਪੁਰਾਣੇ ਪੀਪਿਆਂ ਦੇ ਵਿੱਚ ਹੁੰਦਾ ਸੀ, ਹੈ ਨਾ, ਉਹਨੂੰ ਖੰਮਣੀ ਬੰਨ੍ਹ ਕੇ ਲਿਜਾਣਾ ਤੇ ਪੁਰਾਣੇ ਤੌਰ ਤਰੀਕੇ ਦੇ ਨਾਲ ਸਾਰਿਆਂ ਨੇ ਆਪੋ ਆਪਣੀਆਂ ਭੈਣਾਂ ਨੂੰ ਜੋ ਆਪਣਾ ਸਾਉਣ ਦੇ ਮਹੀਨੇ ਦਾ ਸੰਧਾਰਾ ਹੁੰਦਾ ਹੈਗਾ, ਹੈ ਨਾ, ਤਾਂ ਉਹ ਆਪਾਂ ਸਾਰਿਆਂ ਨੂੰ ਦੇ ਕੇ ਆਉਣਾ ਹੈਗਾ। ਅਤੇ ਨਾਲ ਨਾਲ ਆਪਾਂ ਪਿੰਡ ਪੱਧਰ 'ਤੇ ਵੀ ਕੋਸ਼ਿਸ਼ ਕਰਾਂਗੇ ਕਿ ਪਿੰਡ ਦੀਆਂ ਜਿਹੜੀਆਂ ਧੀਆਂ ਧਿਆਣੀਆਂ ਨੇ, ਕੁੜੀਆਂ ਕਤਰੀਆਂ ਪਿੰਡ ਦੀਆਂ, ਹੈ ਨਾ, ਤਾਂ ਉਹ ਵੀ ਪਿੰਡ ਦੇ ਵਿੱਚ ਆਉਣ, ਮਿਲ ਕੇ ਇੱਕ ਤੀਆਂ ਦਾ ਜੋ ਤਿਉਹਾਰ ਹੈ ਉਹਨੂੰ ਉਹਨੂੰ ਸਾਂਝ ਪਾਉਣ। ਅਤੇ ਪਿੰਡ ਪੱਧਰ 'ਤੇ ਵੀ ਆਪਾਂ ਇੱਕ ਪ੍ਰੋਗਰਾਮ ਕਰਾ ਰਹੇ ਹਾਂ, ਜੋ ਨਿਵੇਕਲੀ ਜਿਹੀ ਪਹਿਲ ਹੈ। ਪਿਛਲੀ ਵਾਰ ਪ੍ਰੋਗਰਾਮ ਕਰਾਇਆ ਸੀਗਾ, ਬਹੁਤ ਜ਼ਿਆਦਾ ਇਕੱਠ ਹੋਇਆ ਸੀਗਾ ਅਤੇ ਕੁਛ ਕੁ ਖਾਮੀਆਂ ਰਹਿ ਗਈਆਂ ਸੀਗੀਆਂ, ਉਹ ਇਸ ਵਾਰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਨਵਾਈਟ ਕਰਾਂਗੇ ਸਾਰੀਆਂ ਭੈਣਾਂ ਨੂੰ। ਅਤੇ ਜਿਹੜਾ ਅੱਗੇ ਆਪਾਂ ਵਲੌਗ ਬਣਾਉਣੇ ਆ ਤੀਆਂ ਦੇ ਤਿਉਹਾਰ ਦੇ ਉੱਪਰ, ਤਾਂ ਦੋਸਤੋ ਇਸੇ ਤਰ੍ਹਾਂ ਜੁੜੇ ਰਹੋ। ਵੱਧ ਤੋਂ ਵੱਧ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਰੱਖ ਲਓ। ਜਿੰਨੇ ਕੁ ਸਾਡੀਆਂ ਭੈਣਾਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਨੇ ਪਰਿਵਾਰ, ਉਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਤੁਹਾਨੂੰ ਤੁਹਾਡੇ ਪਿੰਡ ਦਾ ਜੋ ਵੀ ਮਾਹੌਲ ਹੋਵੇਗਾ ਤੁਹਾਡੇ ਤੱਕ ਪਹੁੰਚ ਕਰਾਂਗੇ। ਪਿਛਲੇ ਵਲੌਗਾਂ ਦੇ ਵਿੱਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਕਰਦੇ ਰਿਹਾ ਕਰੋ। ਅਤੇ ਹੁਣ ਚੱਲਦੇ ਹਾਂ, ਕੁਛ ਨਾ ਕੁਛ ਕੰਮ ਧੰਦੇ ਨੇ ਕਿ ਦੁਕਾਨ ਦੇ, ਦੁਕਾਨ ਤੋਂ ਬਾਅਦ ਦੇ ਵਿੱਚ ਫਿਰ ਆਪਣਾ ਦੁੱਧ ਦਾ ਟਾਈਮ ਹੋ ਜਾਣਾ ਡੈਰੀ ਦਾ, ਹੈ ਨਾ। ਸੋ ਅੱਜ ਦਾ ਜਿਹੜਾ ਜਿੰਨਾ ਕੁ ਵੀ ਸਮਾਂ ਨਿਕਲਿਆ ਤੁਹਾਡੇ ਲਈ ਕੱਢ ਰਹੇ ਹਾਂਗੇ, ਪਰ ਕਈ ਵਾਰ ਖਾਮੀਆਂ ਰਹਿ ਜਾਂਦੀਆਂ ਨੇਗੀਆਂ, ਸਮੇਂ ਨਹੀਂ ਮਿਲਦਾ ਵਲੌਗ ਪਾਉਣ ਦਾ, ਤਾਂ ਕਰਕੇ ਜੋ ਜਿੰਨਾ ਕੁ ਵੀ ਸਮਾਂ ਕੱਢ ਰਹੇ ਹਾਂ ਤੁਹਾਡੇ ਪਿਆਰ ਸਦਕਾ ਕੱਢ ਰਹੇ ਹਾਂ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਕਰਦੇ ਰਿਹਾ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਸੋ ਕੁਛ ਕੁ ਅੱਜ ਦੁਕਾਨ 'ਤੇ ਕੰਮ ਆਇਆ ਸੀਗਾ ਜੀ ਪਿੰਡ ਤੋਂ, ਪਿੰਡ ਦੇ ਵਿੱਚੋਂ ਜਲਤਾ ਦਾ ਕੰਮ ਆਇਆ ਸੀਗਾ, ਇਸ ਟਾਈਮ ਜਲਤਾ ਚੜਾ ਰਹੇ ਹੈਗੇ। ਆਇਆ ਕਿ ਕੱਟਣੀ ਪਊਗੀ ਉਹਨੂੰ, ਕੱਟੀ ਇੱਥੋਂ ਵੀ ਆ ਗਿਆ ਆ ਨਾ, ਉਹ ਕਰ ਦੇ, ਇਹਨੂੰ ਕੱਟ ਦੇ। ਸੋ ਰਲ ਮਿਲ ਕੇ ਸਾਰੇ ਕੰਮ ਕਰ ਰਹੇ ਹਾਂ ਜੀ।
ਹਾਂਜੀ। ਜਲਤਾ ਹੈ ਜਲਤਾ।
ਹਾਂਜੀ ਹਾਂਜੀ, ਐ ਜਿਹੜੀ ਹਨੇਰਾ ਜਿਹਾ ਪਈ ਜਾਂਦਾ ਨਾ।
ਨਹੀਂ।
ਸੋ ਲਖਵੀਰ ਸਹਿਯੋਗ ਕਰਦੇ ਆ, ਜਿਹੋ ਜਿਹਾ ਵੀ ਕੰਮ ਹੁੰਦਾ ਹੈਗਾ ਅਸੀਂ ਰਲ ਮਿਲ ਕੇ ਕਰੀ ਜਾਂਦੇ ਹੈਗੇ। ਕਿਉਂ ਆਇਆ ਹੈਗਾ ਵੀ ਆਪਣੇ ਘਰੇ ਬੈਠੇ ਆ ਨਾ, ਪਹਿਲੀ ਗੱਲ ਤਾਂ ਇਹ ਹੈਗੀ।
ਹਾਂਜੀ।
ਸੋ ਜਲਤਾ ਦਾ ਆਰਡਰ ਸੀਗਾ ਅੱਜ ਪਿੰਡ ਦੇ ਵਿੱਚੋਂ ਤੇ ਜਲਤਾ ਬਣਾ ਰਿਹਾ ਅੱਜ।
ਜੇ ਘੱਟ ਬਾਹਲੀ ਹੋਈ ਫਿਰ ਕੱਟ ਦਿੰਦੀ ਅੱਧੀ ਰਹਿ ਜਾਂਦੀ। ਨੰਨੇ ਬਣ ਜਾਂਦੇ ਆ ਨਾ ਬਾਹਰ।
ਇਹ ਕੱਟਣੀਆਂ ਨਹੀਂ ਦੇਖੋ ਜਿਹੜੀਆਂ ਵਾਧੇ ਘਾਟੇ ਨੇ ਹਨਾ, ਆਹ ਵੀ ਆਹ ਵੀ ਕੱਟ ਦਿਓ, ਤੁਸੀਂ ਕੱਟ ਦਿਓ।
ਇਹ ਮੈਂ ਕੱਟ ਦੂੰਗੀ।
ਆਹ ਦੇਖੋ ਆਹ ਕਿੰਨੀ ਬਾਹਰ ਆ ਗਈ, ਇਹ ਸਾਰੀਆਂ ਕੱਟ ਕੇ ਨਾ ਇਹਨਾਂ ਨੂੰ ਮਾੜਾ ਜਿਹਾ ਉਹ ਕਰ ਦਿਓ ਜਿਹੜੇ ਸੋਹਣੀਆਂ ਲੱਗਣ। ਆਹ ਟੇਪਾਂ ਮੈਂ ਕੱਟ ਦਿੰਦਾ ਨਾ, ਸੋ ਐਂ ਜੀ ਨਾਲੇ ਤਾਂ ਟਾਈਮ ਪਾਸ ਹੋ ਜਾਂਦਾ ਹੈਗਾ, ਹੈ ਨਾ, ਉਹਦਾ ਟਾਈਮ ਵੀ ਨਹੀਂ ਪਾਸ ਹੁੰਦਾ ਹੈਗਾ ਜੇ ਆਪਾਂ ਗੱਲ ਕਰੀਏ। ਤੇ ਨਾਲ ਨਾਲ ਗੱਲ ਕਰ ਲਈ ਆਪਾਂ ਨੇ, ਬਸ ਆ ਹੁਣ ਤੁਹਾਨੂੰ ਪਤਾ ਹੈਗਾ ਵੀ ਰੱਖੜੀ ਦਾ ਤਿਉਹਾਰ ਵੀ ਆ ਰਿਹਾ ਹੈਗਾ, ਤੇ ਇਸ ਤੋਂ ਪਹਿਲਾਂ ਪਹਿਲਾਂ ਹੁੰਦਾ ਹੈਗਾ ਵੀ ਆਪਾਂ ਆਪਣੀਆਂ ਭੈਣਾਂ ਨੂੰ ਸੰਧਾਰਾ ਦੇ ਕੇ ਆਉਂਦੇ ਹਾਂ, ਹੈ ਨਾ। ਸੋ ਇਸ ਵਾਰ ਜਿਹੜਾ ਸੰਧਾਰਾ ਹੈਗਾ ਉਹ ਅਸੀਂ ਲੈ ਕੇ ਜਾਵਾਂਗੇ, ਤੇ ਅਸੀਂ ਜਾਵਾਂਗੇ ਵਾਹਵਾ ਟਾਈਮ ਬਾਅਦ, ਹੈ ਨਾ।
ਹਾਂਜੀ।
ਤਕਰੀਬਨ ਕਈ ਮਤਲਬ ਗੱਲਾਂ ਬਾਤਾਂ ਹੋ ਜਾਂਦੀਆਂ ਸੀ, ਮੇਰੇ ਖਿਆਲ ਦੇ ਵਿੱਚ ਅੱਠ ਨੌ ਮਹੀਨੇ ਹੋ ਗਏ ਹੋਣੇ, ਹੈ ਨਾ, ਵੀ ਅਸੀਂ ਬੜੇ ਟਾਈਮ ਬਾਅਦ ਜਾਵਾਂਗੇ। ਤੇ ਆਪਾਂ ਬਿਸਕਟ ਕਢਵਾ ਕੇ ਲਿਆਉਣੇ ਆ ਦੋਸਤੋ ਛੋਟੀ ਭੈਣ ਕੋਲ ਜਾਣ ਦੇ ਲਈ। ਦੋ ਤਿੰਨ ਤਰ੍ਹਾਂ ਦੇ ਆਪਾਂ ਬਿਸਕਟ ਲੈ ਕੇ ਆਵਾਂਗੇ, ਤੇ ਆਪਾਂ ਭੈਣਾਂ ਨੂੰ ਵੀ ਹੁੰਦਾ ਹੈ ਕਿ ਉਹ ਉਡੀਕ ਕਰਦੀਆਂ ਨੇ, ਕਿਉਂਕਿ ਇਹ ਭੈਣ ਭਰਾਵਾਂ ਦਾ ਇੱਕ ਪੇਕਿਆਂ ਦੀ ਸਾਂਝ ਵੀ ਹੁੰਦੀ ਹੈਗੀ। ਸੋ ਅੱਜ ਚੱਲਦੀਆਂ ਗੱਲਾਂ 'ਚੋਂ ਗੱਲ ਚੱਲ ਪਈ ਹੈਗੀ ਕਿ ਆਪਾਂ ਛੋਟੀ ਭੈਣ ਕੋਲ ਜਾਣਾ ਹੈਗਾ, ਤੇ ਕਈ ਸਾਨੂੰ ਕਈ ਮਹੀਨੇ ਹੋ ਗਏ ਸੀ ਸਾਥੋਂ ਗੇੜਾ ਨਹੀਂ ਲੱਗਿਆ, ਕਿਉਂਕਿ ਆਪਦੇ ਹੀ ਰੁਝੇਵੇਂ ਕੁਝ ਇੱਦਾਂ ਦੇ ਸੀਗੇ ਵੀ ਸਾਥੋਂ ਜਾ ਨਹੀਂ ਹੋਇਆ ਹੈਗਾ। ਤੇ ਹੁਣ ਅਸੀਂ ਉਹਨਾਂ ਵਾਸਤੇ ਵੀ ਕਰਾਂਗੇ ਤਿਆਰੀਆਂ ਵਿਆਰੀਆਂ। ਆਪਾਂ ਸਾਰੇ ਬਿਸਕਟ ਘਰ ਦੇ ਹੀ ਤਿਆਰ ਕਰਵਾਵਾਂਗੇ ਦੋਸਤੋ, ਕਿਉਂਕਿ ਜਿਹੜਾ ਆਪਾਂ ਮੁੱਲ ਦਾ ਖਰੀਦਦਾਰੀ ਕਰਦੇ ਹਾਂ ਨਾ, ਉਹ ਵਧੀਆ ਨਹੀਂ ਹੁੰਦਾ ਹੈਗਾ, ਹੈ ਨਾ।
ਹਾਂਜੀ।
ਤੇ ਬਾਕੀ ਤੁਹਾਨੂੰ ਪਤਾ ਵੀ ਡੈਰੀ ਦੇ ਕਾਰ ਹੋਣ ਦੇ ਕਾਰਨ ਘਰੇ ਦੁੱਧ ਦੱਧ ਵੀ ਆਪਣੇ ਘਰ ਦਾ ਹੈਗਾ, ਜੇ ਥੋੜ੍ਹਾ ਬਹੁਤਾ ਆਪਾਂ ਨੂੰ ਲੱਗਿਆ ਤਾਂ ਖੋਆ ਖੂਆ ਵੀ ਮਾਰ ਲਾਂਗੇ, ਹੈ ਨਾ, ਹੈ ਨਾ।
ਹਾਂਜੀ।
ਵੈਸੇ ਤਾਂ ਊਂ ਜਿਹੜਾ ਸੰਧਾਰੇ ਦੇ ਵਿੱਚ ਹੁੰਦਾ ਜ਼ਿਆਦਾ ਤਾਂ ਬਿਸਕਟ ਲੈ ਕੇ ਜਾਂਦੇ ਨੇ।
ਬਿਸਕੁਟ ਹੀ ਹੁੰਦੇ।
ਚਲੋ ਉਹ ਹਰ ਇੱਕ ਦੇ ਨਾ ਮਤਲਬ ਬਜਟ 'ਤੇ ਡਿਪੈਂਡ ਹੁੰਦਾ ਹੈਗਾ ਵੀ ਕੌਣ ਕੀ ਲੈ ਕੇ ਜਾਂਦਾ ਹੈਗਾ, ਜਾਂ ਮਤਲਬ ਧੀ ਧਿਆਣੀ ਨੂੰ ਆਪਾਂ ਇੱਕ ਅੱਧਾ ਸੂਟ, ਹੈ ਨਾ, ਹੁੰਦਾ ਹੈਗਾ।
ਹਾਂਜੀ।
ਬਾਕੀ ਲਖਵੀਰ ਤੇਰਾ ਵੀ ਸੰਧਾਰਾ ਆਉਂਦਾ ਹੀ ਆ, ਦੇਖ ਤੈਨੂੰ ਵੀ ਪਤਾ ਹੀ ਹੈਗਾ।
ਹਾਂਜੀ।
ਤੇ ਕੁਛ ਇਸ ਤਰ੍ਹਾਂ ਦਾ ਹੁੰਦਾ ਜੀ, ਇਹ ਭੈਣ ਭਰਾਈਆਂ ਦਾ ਪਿਆਰ ਦਾ ਇੱਕ ਮੈਸੇਜ ਵੀ ਹੁੰਦਾ, ਤੇ ਕੁੜੀਆਂ ਦੀ ਪੇਕੇ ਪਿੰਡ ਨਾਲ ਸਾਂਝ ਵੀ ਹੁੰਦੀ ਹੈ। ਤੇ ਨਾਲ ਨਾਲ ਹੋਰ ਦੱਸ ਦਈਏ ਕਿ ਅਸੀਂ ਆਪਣੇ ਪਿੰਡ ਤੀਆਂ ਵੀ ਲਵਾਉਣ ਜਾ ਰਹੇ ਹੈਗੇ, ਜਿਹਦੇ ਉੱਤੇ ਬਹੁਤ ਵੱਡਾ ਇਕੱਠ ਹੋਣਾ ਹੈਗਾ। ਸੋ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਹੋ, ਤੁਸੀਂ ਵੀ ਆ ਸਕਦੇ ਹੋ, ਸਾਰਿਆਂ ਨੂੰ ਅਸੀਂ welcome ਕਰਦੇ ਹਾਂ।
ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਕਿ ਸਾਡੇ ਪਿੰਡ ਆ ਕੇ ਤੀਆਂ ਦੇਖਿਓ।
ਹਾਂ, ਬਹੁਤ ਵਧੀਆ ਤੀਆਂ ਦਾ ਮੇਲਾ ਜਿਹੜਾ ਆਪਣੇ ਇੱਥੇ ਭਰਦਾ ਹੈਗਾ। ਪਹਿਲਾਂ ਪਿਛਲੀ ਵਾਰ ਅਸੀਂ ਸਟਾਰਟ ਕਰਵਾਇਆ ਸੀਗਾ, ਦੂਸਰੀ ਵਾਰ ਨਹੀਂ ਸੀਗੇ ਅਸੀਂ, ਪਹਿਲੀ ਵਾਰ ਅਸੀਂ ਸਟਾਰਟ ਕਰਵਾਇਆ ਸੀਗਾ, ਤਾਂ ਬਹੁਤ ਜ਼ਿਆਦਾ ਇਕੱਠ ਸੀਗੀਆਂ, ਇਕੱਠ ਹੋਇਆ ਸੀਗਾ। ਤੇ ਸਾਰੇ ਪਿੰਡ ਦੀਆਂ ਜਿੰਨੀਆਂ ਕੁੜੀਆਂ ਆਪਣੇ ਪਿੰਡ ਦੀਆਂ ਸੀਗੀਆਂ ਧੀਆਂ ਧਿਆਣੀਆਂ, ਸਾਰੀਆਂ ਪਹੁੰਚੀਆਂ ਸੀਗੀਆਂ। ਸੋ ਇਸ ਵਾਰ ਵੀ ਅਸੀਂ ਪਿੰਡ ਪੱਧਰ 'ਤੇ ਬਹੁਤ ਸੋਹਣਾ ਪ੍ਰੋਗਰਾਮ ਕਰਾ ਰਹੇ ਹਾਂ ਪੰਜਾਬੀ ਵਿਰਸੇ ਦੇ ਹਿਸਾਬ ਦੇ ਨਾਲ, ਹੈ ਨਾ। ਸੋ ਤੁਸੀਂ ਵੀ ਚਾਹੋ ਦੋਸਤੋ ਸਾਰਿਆਂ ਨੂੰ।
ਅਸੀਂ welcome ਕਰਦੇ ਹਾਂ, ਤੁਸੀਂ ਸਾਰੇ ਆ ਸਕਦੇ ਹੋਗੇ। ਤੇ ਬਾਕੀ ਆਪਾਂ ਜਿਹੜੇ ਬਿਸਕਿਟ ਹੈਗੇ ਉਹ ਆਪਾਂ ਕੱਲ੍ਹ ਨੂੰ ਕਢਵਾਵਾਂਗੇ, ਪਰ ਉਹਦੀ ਤਿਆਰੀ ਵਿਆਰੀ ਆਪਾਂ ਅੱਜ ਕਰ ਲਾਂਗੇ। ਸੋ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ ਨਾਲ ਨਾਲ, ਹੈ ਨਾ, ਸਾਡੀ ਹੌਸਲਾ ਅਫਜ਼ਾਈ ਰਹਿੰਦੀ ਹੈਗੀ ਹੁੰਦੀ ਨਾਲ ਨਾਲ ਕਿ ਹਾਂ ਕਿ ਬਾਕੀ ਤੁਸੀਂ ਸਾਡੇ ਇੱਕ ਪਰਿਵਾਰ ਦਾ ਹਿੱਸਾ ਹੈਗੇ ਹੋ, ਹੈ ਨਾ, ਕਿਉਂਕਿ YouTube 'ਤੇ ਵੀ ਇੱਕ ਆਪਣਾ ਫੈਮਿਲੀ ਗਰੁੱਪ ਬਣ ਜਾਂਦਾ ਹੈ ਨਾ, ਕਿਉਂਕਿ ਸਾਰੇ ਦੂਰ ਦੁਰਾਡੇ ਬੈਠੇ ਹੋਏ ਦੋਸਤਾਂ ਮਿੱਤਰਾਂ ਨਾਲ ਵੀ ਆਪਾਂ ਸਾਂਝਾ ਬਰਕਰਾਰ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਅਤੇ ਸਾਡਾ ਹਰ ਇੱਕ ਵੀਡੀਓ ਦਾ ਮੋਟਿਵ ਇਹੀ ਹੁੰਦਾ ਦੋਸਤੋ। ਕਈ ਭਰਾ ਕਹਿੰਦੇ ਵੀ ਪਤਾ ਨਹੀਂ ਵੀਡੀਓ ਦੇ ਵਿੱਚ ਹਰ ਰੋਜ਼ ਕੁਛ ਨਾ ਕੁਛ ਨਵਾਂ ਹੁੰਦਾ, ਪਰ ਸਾਡਾ ਕਦੇ ਵੀ ਤੁਸੀਂ ਦੇਖਿਓ ਜਿਹੜੀ ਸਾਡੀ ਵੀਡੀਓ ਹੁੰਦੀ ਹੈ, ਹਰ ਇੱਕ ਦਾ ਮੇਨ ਮਕਸਦ ਸਾਡੀ ਵੀਡੀਓ ਦਾ ਇਹ ਹੁੰਦਾ ਹੈਗਾ, ਉਹ ਮਿਹਨਤ ਦੇ ਨਾਲ ਜੁੜਿਆ ਹੁੰਦਾ ਹੈਗਾ। ਅਸੀਂ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਇਹੀ ਮੈਸੇਜ ਦਿੰਦੇ ਹੈਗੇ, ਜਦੋਂ ਤੋਂ ਵੀ ਅਸੀਂ ਵੀਡੀਓ ਬਣਾਉਣ ਲੱਗੇ ਹੈਗੇ, ਕਿ ਹਰ ਇੱਕ ਕੰਮ ਦੇ ਵਿੱਚ ਅਸੀਂ ਚਾਹੁੰਦੇ ਹੈਗੇ ਕਿ ਤੁਹਾਨੂੰ ਮੈਸੇਜ ਹੈ ਜੋ ਉਹ ਜਿਹੜੇ ਮਿਹਨਤਕਸ਼ ਲੋਕ ਨੇ ਉਹਨਾਂ ਲਈ ਹੁੰਦਾ ਹੈਗਾ ਸਾਡਾ, ਕਿ ਮਿਹਨਤ ਦੇ ਨਾਲ ਜੁੜੇ ਰਿਹਾ ਕਰੋ। ਮਿਹਨਤ ਕੰਮ ਛੋਟਾ ਵੱਡਾ ਨਹੀਂ ਕਹਿੰਦਾ, ਬੰਦੇ ਦੀ ਸੋਚ ਹੈ ਵੱਡੀ ਛੋਟੀ, ਕੰਮ ਦੀ ਕੋਈ ਸੰਗ ਨਹੀਂ ਹੁੰਦੀ ਦੋਸਤੋ, ਠੀਕ ਹੈ ਨਾ। ਮਿਹਨਤ ਕਰਦੇ ਰਿਹਾ ਕਰੋ ਇਸੇ ਤਰ੍ਹਾਂ। ਦੇਖੀ ਆਹ ਵੀ ਕੱਟ ਦਿੰਦੇ, ਪੂਰਾ ਕੱਟਣਾ ਨਹੀਂ, ਉਹ ਕੱਟ ਦੇ ਯਾਰ, ਥੋੜ੍ਹਾ ਥੋੜ੍ਹਾ ਕੱਟਣਾ ਪੈਣਾ ਹੈਗਾ।
ਠੀਕ। ਨਹੀਂ, ਇਹ ਇਹ ਤਾਂ ਰਹਿਣ ਦੋ ਸਾਈਡਾਂ ਵਾਲਾ ਹੈ।
ਇੱਧਰੋਂ ਤਾਂ ਠੀਕ ਹੈ ਨਾ, ਹੂੰ ਠੀਕ।
ਮੈਂ ਕਹਿੰਦੀ ਸੀ ਨਹੀਂ, ਠੀਕ ਹੈ ਨਾ, ਬਾਹਲਾ ਜਿਹੜੇ ਬਾਹਲਾ ਬਾਹਲੇ ਨੇ।
ਸਾਰੇ ਨਾ ਇਹ ਆਏ ਆ, ਮਤਲਬ ਪ੍ਰੋਪਰ ਕਲੀਅਰ ਕਰ ਦਿਓ।
ਦੇਖ ਲਓ ਨਾ, ਐਵੇਂ ਕਹਿੰਦੀ ਮੈਂ ਤੁਹਾਨੂੰ ਵੀ ਇਹ ਜਿਹੜੇ ਬਾਹਲੇ ਨੇ ਉਹ ਕੱਟਤਾ ਵੀ ਥੋੜੇ ਬਹੁਤੇ ਦਾ ਤਾਂ ਕੋਈ ਉਹ ਗੱਲ ਨਹੀਂ ਬਾਹਲਾ ਮੋਟਾ ਫਿਰ।
ਪਹਿਲਾਂ ਤਾਂ ਮੈਂ ਵੀ ਇਹਦੇ 'ਤੇ ਮਾੜਾ ਮੋਟਾ ਖਿਆਲ ਮਾਰਦਾ ਹਾਂ ਨਾ, ਉਹ ਐਂ ਜਾ ਆਊਟ ਜਿਹਾ ਲੱਗਦਾ ਨਾ ਫਿਰ ਇਹਦੇ ਨਾਲ ਵਧੀਆ ਕੱਟਿਆ ਜਾਂਦਾ। ਕੱਲ੍ਹ ਆਪਣਾ ਸੱਚ ਡੈਰੀ ਦਾ ਸਮਾਨ ਵੀ ਆ ਗਿਆ, ਉਹਦਾ ਵੀ ਅਸੀਂ ਨੇ ਬਲੌਗ ਪਾਇਆ ਸੀਗਾ, ਸ਼ਾਇਦ ਕੱਲ੍ਹ ਤੱਕ ਕਹਿੰਦੇ ਹੈਗੇ ਵੀ ਇਹ ਲਾ ਜਾਣਾ ਹੈ ਨਾ, ਤਾਂ ਉਹ ਵੀ ਤੁਸੀਂ ਦੇਖਦੇ ਰਹੋ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ।
ਇਹਦੇ ਵਿੱਚ ਛੁਪੇ ਹੋਏ ਰਾਜ ਤੁਹਾਨੂੰ ਕਈ ਗੱਲਾਂ ਬਾਤਾਂ ਦੱਸਾਂਗੇ। ਕੱਲ੍ਹ ਸਾਡੇ ਜੀਜਾ ਜੀ ਆਏ ਸੀਗੇ, ਉਹਨਾਂ ਨੇ ਜਦੋਂ ਇਹ ਡੈਰੀ ਦਾ ਪ੍ਰੋਸੈਸ ਦੇਖਿਆ, ਡੈ ਡੈਰੀ ਦਾ ਸਾਰਾ ਪ੍ਰੋਸੈਸ ਵੇਖ ਕੇ ਉਹ ਕਹਿੰਦੇ ਵੀ ਆਪਾਂ ਨੇ ਵੀ ਡੈਰੀ ਕਰਵਾਉਣੀ ਹੈ ਵੀ ਆਪਣੇ ਛੋਟੇ ਭਰਾ ਦੇ ਲਈ, ਵੱਡੇ ਭਰਾ ਦੇ ਲਈ ਸੱਚ। ਅਤੇ ਹੁਣ ਦੇਖਦੇ ਹਾਂ ਵੀ ਦੋਸਤੋ ਇੱਕ ਡੈਰੀ ਹੋਰ ਲੱਗਣ ਜਾ ਰਹੀ ਹੈ, ਉਹ ਕਿਹੜੇ ਪਿੰਡ ਲੱਗਣ ਜਾ ਰਹੀ ਹੈ ਉਹ ਤੁਹਾਨੂੰ ਉਸੇ ਟਾਈਮ 'ਤੇ ਦੱਸਾਂਗੇ। ਸੋ ਸਾਡਾ ਮੋਟਿਵ, ਸਾਡਾ ਮੇਨ ਉਦੇਸ਼ ਇਹੀ ਹੁੰਦਾ ਜੀ, ਸੰਦੇਸ਼ ਸਾਰਿਆਂ ਲਈ ਕਿ ਬਸ ਹਰ ਇੱਕ ਭੈਣ ਭਰਾ ਨੂੰ ਮਤਲਬ ਉਹਨੂੰ ਆਪਣੇ ਭਰਾ ਭੈਣ ਭਰਾਵਾਂ ਨੂੰ ਆਪਣੇ ਬਰਾਬਰ ਕਰੋ, ਹੈ ਨਾ, ਉਹਨਾਂ ਨੂੰ ਖੜ੍ਹੇ ਕਰੋ, ਹੈ ਨਾ, ਕਿਉਂਕਿ ਜੇਕਰ ਤੁਹਾਡੇ ਭੈਣ ਭਾਈ ਸਾਰੇ ਆਰਥਿਕ ਤੌਰ 'ਤੇ ਮਜ਼ਬੂਤ ਨੇਗੇ ਤਾਂ ਤੁਸੀਂ ਐਂ ਲਾ ਲਓ ਤੁਹਾਨੂੰ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਉਹ ਕਦੇ ਕੋਈ ਇਹੋ ਜਿਹਾ ਸਮਾਂ ਆ ਜਾਂਦਾ ਤਾਂ ਉਹ ਡਿੱਗਣ ਨਹੀਂ ਦਿੰਦੇ ਹੈਗੇ, ਹੈ ਨਾ, ਇਹੀ ਹੁੰਦਾ ਨਾ ਦੇਖੋ ਵੀਰ।
ਹਾਂਜੀ। ਹਾਂਜੀ।
ਤਾਂ ਸੋ ਸਾਡੀ ਕੋਸ਼ਿਸ਼ ਦੋਸਤੋ ਇਹੀ ਰਹੂਗੀ ਕਿ ਆਪਾਂ ਵੱਧ ਤੋਂ ਵੱਧ ਆਪਣੇ ਭਰਾਵਾਂ ਦੀ ਹੈਲਪ ਕਰੀਏ, ਉਹ ਵੀ ਜਿਉਂਦੇ ਜੀ ਕਰੀਏ, ਬਾਅਦ ਦੇ ਵਿੱਚ ਕਿਸੇ ਨੂੰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਬਾਅਦ ਦੇ ਵਿੱਚ ਅਫਸੋਸ ਕੀਤਾ ਜਾਂ ਨਾ ਕੀਤਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਦੋਸਤੋ, ਠੀਕ ਹੈ ਨਾ। ਵਕਤ ਤੋਂ ਕੁਝ ਡੂਮਣੀ ਗਾਵਾ ਆਲ ਪਤਾਲ, ਫਿਰ ਤਾਂ ਉਹ ਗੱਲਾਂ ਹੋ ਜਾਂਦੀਆਂ ਨੇਗੀਆਂ।
ਬਾਅਦ ਦੇ ਵਿੱਚ ਕੁਝ ਨਹੀਂ ਹੁੰਦਾ ਹੈਗਾ ਨਾ, ਕਿਉਂਕਿ ਇਹਦੇ ਨਾਲ ਹੋਰ ਵੀ ਆ ਲਖਵੀਰ, ਹੈ ਨਾ, ਜੇ ਬੰਦਾ ਕੰਮ ਨਾਲ ਜੁੜਿਆ ਹੁੰਦਾ ਹੈਗਾ ਤਾਂ ਉਹ ਬੰਦਾ ਨਸ਼ੇ ਪੱਤੇ ਤੋਂ ਵੀ ਕਾਫੀ ਹੱਦ ਤੱਕ ਦੂਰ ਰਹਿੰਦਾ ਹੈਗਾ, ਜਿਹੜਾ ਬੰਦਾ ਮਿਹਨਤੀ ਹੋਵੇ, ਹੈ ਨਾ।
ਹਾਂਜੀ। ਹਾਂਜੀ ਹਾਂਜੀ। ਡੈਰੀ ਦੇ ਕੰਮ ਵਿੱਚ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ ਨਾ। ਜੇਕਰ ਤੁਹਾਡੇ ਪਿੰਡ ਦੇ ਵਿੱਚ ਡੈਰੀ ਹੈਗੀ ਬਾਣੀ ਡੈਰੀ ਹੈ ਨਾ, ਤੇ ਤੁਸੀਂ ਉਸ ਡੈਰੀ ਦੇ ਨਾਲ ਹੀ ਜੁੜੋ, ਉੱਥੇ ਹੀ ਆਪਣਾ ਦੁੱਧ ਪਾਓ ਤੇ ਤੁਹਾਨੂੰ ਹਨਾ, ਤੇ ਵੀ ਵੀ ਉੱਥੇ ਦੁੱਧ ਪਾਇਆ ਕਰੋ, ਤੁਹਾਨੂੰ ਫਾਇਦੇ ਬਹੁਤ ਮਿਲਣਗੇ ਉਹਦੇ, ਹਨਾ।
ਮਿਹਨਤ ਤਾਂ ਵੈਰੀ ਗੁੱਡ, ਬਹੁਤ ਸੋਹਣਾ ਮੈਸੇਜ ਆਇਆ ਲਖਵੀਰ।
ਸਾਰਿਆਂ ਨੂੰ ਮੈਸੇਜ ਇਹੀ ਦਿੱਤਾ ਜਾਂਦਾ ਕਿ ਬਾਣੀ ਡੈਰੀ ਦੇ ਨਾਲ ਹੀ ਜੁੜੋ।
ਹਾਂ, ਜਦੋਂ ਨਵਾਂ ਕੰਮ ਚਲਾਓਗੇ ਦੋਸਤੋ, ਉਦੋਂ ਇਹ ਹੁੰਦਾ ਹੈਗਾ ਘਬਰਾ ਜਾਣਾ, ਮਤਲਬ ਕਈ ਵਾਰ ਇਹ ਹੋ ਜਾਂਦਾ ਨਾ ਵੀ ਦੁੱਧ ਥੋੜ੍ਹਾ ਆਉਂਦਾ ਹੈ ਨਾ। ਜਿਹੜਾ ਇਹ ਸਿਸਟਮ ਹੈਗਾ, ਇਹ ਸਿਸਟਮ ਦੇ ਵਿੱਚ ਪਾਵਰ ਬਹੁਤ ਵੱਡੀ ਹੈ ਦੋਸਤੋ। ਇੱਕ ਵਾਰ ਤੁਸੀਂ ਸਟਾਰਟਿੰਗ ਕਰੋ, ਬਾਅਦ ਵਿੱਚ ਰਿਜ਼ਲਟ ਤੁਹਾਨੂੰ ਹੋਰ ਵੀ ਸੋਹਣੇ ਮਿਲਣਗੇ, ਤੁਸੀਂ ਆਪ ਕਹੋਗੇ ਆਪਣੇ ਮੂੰਹੋਂ ਤੇ ਵਾਕਈ ਠੀਕ ਹੈ, ਕਿਉਂਕਿ ਮਿਹਨਤ ਕਦੇ ਵੀ ਆ, ਮਿਹਨਤ ਸਮਾਂ ਮੰਗਦੀ ਹੈ ਦੋਸਤੋ। ਇਹ ਨਹੀਂ ਹੁੰਦਾ ਹੈਗਾ ਵੀ ਦੋ ਦਿਨਾਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਇਹ ਦਿਖਾਤਾ ਵੀ ਕੋਈ ਵੀ ਸ਼ਾਰਟਕਟ ਨਾ ਅਪਣਾਓ, ਮਤਲਬ ਜੇ ਸ਼ਾਰਟਕਟ ਅਪਣਾਵਾਂਗੇ ਉਹ ਖਤਰਨਾਕ ਹੁੰਦਾ ਹੈਗਾ, ਹੈ ਨਾ।
ਹਾਂਜੀ। ਜੇ ਕਈ ਵਾਰ ਐਂ ਹੋ ਜਾਂਦਾ ਹੈ ਨਾ, ਪਿੰਡ ਦੇ ਵਿੱਚ ਡੈਰੀਆਂ ਤਾਂ ਹੋਰ ਵੀ ਹੁੰਦੀਆਂ ਨੇ ਆਪਣੇ, ਹਨਾ। ਜੇ ਤੁਹਾਨੂੰ ਲੱਗਦਾ ਵੀ ਉੱਥੇ ਐਂ ਫੈਂਟ ਵੱਧ ਆਉਂਦੀ ਹੈ, ਘੱਟ ਆਉਂਦੀ ਹੈ, ਤੁਸੀਂ ਬਾਣੀ ਡੈਰੀ ਨਾਲ ਜੁੜੋ ਜ਼ਰੂਰ, ਪਰ ਆਪਣਾ ਚੈੱਕਅਪ ਦੁੱਧ ਦਾ ਕਰਵਾਉਂਦੇ ਰਿਹਾ ਕਰੋ ਵੀ ਹਨਾ, ਵੀ ਸਾਡੀ ਫੈਟ ਕਿੱਥੇ ਆਉਂਦੀ ਵੱਧ, ਕਿੱਥੇ ਨਹੀਂ ਆਉਂਦੀ।
ਹਾਂਜੀ, ਬਾਕੀ ਹੋਰ ਵੀ ਹੈ ਨਾ, ਬਾਣੀ ਡੈਰੀ ਦਾ ਹੋਰ ਵੀ ਹੈ ਲਖਵੀਰ, ਇਹਦੇ ਵਿੱਚ ਕਿਹੜਾ ਡੈਰੀ ਵਾਲਾ ਕਿਹੜਾ ਕੁਛ ਖਾ ਖਾ ਪੀ ਲੈਂਦਾ ਹੈਗਾ।
ਪਰ ਬਾਣੀ ਡੈਰੀ ਵਰਗਾ ਸਿਸਟਮ ਕਿਤੇ ਹੈ ਨਹੀਂ ਗਾ। ਹਾਂਜੀ। ਨਹੀਂ ਨਹੀਂ, ਹਾਂਜੀ।
ਇਹਦਾ ਜੋ ਵੀ ਹੈਗਾ ਹਰੇਕ ਦੇ ਫਾਰਮਰ ਦੇ ਸਿੱਧਾ ਪੇਮੈਂਟ ਖਾਤੇ ਦੇ ਵਿੱਚ ਹੀ ਜਾਣੀ ਹੈ, ਫੋਨ 'ਤੇ ਮੈਸੇਜ ਜਾਣਾ ਹੈਗਾ, ਠੀਕ ਹੈ ਨਾ।
ਖਾਤਿਆਂ ਦੇ ਵਿੱਚ, ਹਾਂਜੀ। ਮੈਸੇਜ ਤੁਸੀਂ ਦੁੱਧ ਪਾਓਗੇ ਤੇ ਨਾਲ ਦੀ ਨਾਲ ਤੁਹਾਡੇ ਕੋਲ ਮੈਸੇਜ ਆ ਜਾਊਗਾ।
ਹੁਣ ਤਾਂ ਇਹਨਾਂ ਨੇ ਫਾਈਵ ਜੀ ਕਰਤਾ, ਹੁਣ ਉਹ ਤਾਂ ਕੰਮ ਗਿਆ ਪਹਿਲਾਂ ਵਾਲਾ, ਫਾਈਵ ਜੀ ਕਰਤਾ ਹੁਣ ਤਾਂ।
ਹਾਂਜੀ।
ਜਾਂ ਮੈਂ ਦੁੱਧ ਪਾਇਆ ਤੇ ਨਾਲ ਦੀ ਨਾਲ ਮੈਸੇਜ।
ਹਾਂ।
ਇਹਨਾਂ ਨੇ ਹੋਰ ਵੀ ਕਰਤਾ ਸੱਚ ਇਸ ਵਾਰ ਲਖਵੀਰ, ਉਹ ਬਹੁਤ ਸੋਹਣਾ।
ਹਮ,
ਜੇ ਕਿਸੇ ਨੇ ਪਰਚੀ ਲੈਣੀ ਆ, ਪਰਚੀ ਵੀ ਕੱਢਦਾ ਹੈਗਾ ਪ੍ਰਿੰਟ, ਉਹ ਹੋਰ ਵੀ ਵਧੀਆ ਗੱਲਬਾਤ ਹੈਗੀ।
ਹਾਂਜੀ। ਇਹਦੇ ਨਾਲ ਆਇਆ ਵੀ ਇਹਨਾਂ ਨੇ ਗਾਹਕ ਨਹੀਂ ਹਿੱਲਣ ਦਿੰਦੇ। ਗਾਹਕ ਜਿਵੇਂ ਜਿਵੇਂ ਵੀ ਜਿਵੇਂ ਜਿਵੇਂ ਆਪਾਂ ਚਾਹੁੰਦੇ ਆ, ਉਵੇਂ ਸਾਰਾ ਕੁਝ ਹੋਈ ਜਾਂਦਾ ਹੈ ਬਾਣੀ ਡੈਰੀ ਦੇ ਨਾ।
ਚੰਗੀ ਗੱਲ ਹੈ ਵੀ ਗਾਹਕ ਸੰਤੁਸ਼ਟੀ ਚਾਹੀਦੀ ਆ।
ਵੀ ਜੇ ਕਈ ਵਾਰ ਭਾਈ ਕਹਿੰਦੇ ਇੱਥੇ ਪਰਚੀ ਲੈਣੀ ਆ ਤਾਂ ਇੱਥੇ ਪਰਚੀ ਵੀ ਮਿਲੂਗੀ, ਤੇ ਜੇ ਤੁਸੀਂ ਖਾਤੇ 'ਚ ਦੁੱਧ ਪਾਉਣਾ ਤਾਂ ਤੁਹਾਨੂੰ ਉਹ ਵੀ ਹੈ।
ਹਾਂ, ਸਿੱਧਾ ਜਿਹਨੂੰ ਜਿਹੜੇ ਪੜ੍ਹੇ ਲਿਖੇ ਨੇ ਜ਼ਿਆਦਾ ਨਾ, ਉਹਨਾਂ ਨੂੰ ਫੋਨ ਦੇ ਉੱਤੇ ਮੈਸੇਜ ਆਈ ਜਾਂਦਾ ਹੈਗਾ।
ਹਾਂਜੀ। ਮੈਸੇਜ ਕਰ ਦਿੰਦੇ ਹਾਂ।
ਵੈਸੇ ਸਾਡੇ ਸਾਰੇ ਭਰਾ ਚੰਗੇ ਹੀ ਨੇਗੇ, ਜਿੰਨੇ ਸਾਡੇ ਨਾਲ ਦੁੱਧ ਵਾਲੇ ਜੁੜੇ ਹੋਏ ਨੇਗੇ, ਬਹੁਤ ਸਾਰੇ ਪੜ੍ਹੇ ਲਿਖੇ ਨੇਗੇ, ਸੂਝਵਾਨ। ਸਾਨੂੰ ਕਦੇ ਉਹਨਾਂ ਨੇ ਕਿਹਾ ਨਹੀਂ ਹੈਗਾ ਵੀ ਪਰਚੀ ਪੁਰਚੀ ਸਾਨੂੰ ਦਿਓ, ਸਾਰਿਆਂ ਨੂੰ ਫੋਨ ਦੇ ਉੱਤੇ ਮੈਸੇਜ ਜਾਂਦਾ ਹੈਗਾ, ਸੈਟਿਸਫਾਈ ਨੇ ਸਾਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤਰ? ਹੋਰ ਠੀਕ ਹੋ?
ਕਦੋਂ ਆਇਆ ਵੀ? ਅੱਛਾ।
ਤੇਰੇ ਮੰਮਾ ਲੈ ਕੇ ਨਹੀਂ ਆਇਆ ਨਾਲ? ਲੈ ਆਉਂਦਾ।
ਤੇਰੀ ਦਾਦੀ ਨਾਨੀ ਨਾਲ?
ਹਾਂਜੀ।
ਅੱਛਾ ਅੱਛਾ, ਬਲਜੀਤ ਆਈ ਹੋਣੀ ਹੈ ਨਾ।
ਹੂੰ।
ਠੀਕ ਹੈ, ਮੈਂ ਵੀ ਦੇਖ ਲੈਂਦਾ ਕੋਈ ਕਾਣ ਪੀਣ ਤਾਂ ਨਹੀਂ ਰਹੀ। ਮੇਰੇ ਹਿਸਾਬ ਨਾਲ ਤਾਂ ਮੈਂ ਇੱਕ ਵਾਰੀ ਪ੍ਰੋਪਰ ਠੀਕ ਕਰਤਾ।
ਸਾਰੀਆਂ ਤੇ ਹੋ ਗਏ।
ਹਾਂ, ਸੱਤ ਅੱਠ ਨੇ ਕਹਿ ਹੋਈਆਂ, ਅੱਠ ਹੋ ਗਈਆਂ। ਆ ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਅੱਠ ਹੋ ਗਏ।
ਲਓ ਜੀ, ਅੱਠ ਜਲਤਾਂ ਚੜ੍ਹਾਤੀਆਂ ਬੈਠੇ ਬੈਠਿਆਂ ਨੇ, ਗੱਲਾਂ ਬਾਤਾਂ ਹੀ ਕਰੀਆਂ ਨੇ, ਨਾਲੇ ਆਪਣਾ ਬਲੌਗ ਬਣ ਗਿਆ ਤੇ ਰੁਪਈਏ ਇੱਕ ਸੌ ਦਸ ਪੰਦਰਾਂ ਬਣ ਗਏ। ਮਹਾਰਾਜ, ਇਹ ਇਹ ਗੱਲਾਂ ਹੁੰਦੀਆਂ ਨੇ। ਬੈਠੇ ਤਾਂ ਹੈਗੀਆਂ ਕਿ ਸਮਾਨ ਆਪਣੇ ਕੋਲੇ ਪਿਆ ਗਿਆ, ਟੇਪ ਪਈ ਹੈ, ਆਹ ਵਾਲਾ ਕਟਰ ਆਪਣੇ ਕੋਲੇ ਪਿਆ ਦੋਸਤੋ, ਸਾਰੀ ਫੈਸਿਲਿਟੀ ਆਪਣੇ ਕੋਲ ਹੈਗੀ ਆ। ਇਹ ਪ੍ਰੈਸ ਕਰਨ ਵਾਸਤੇ ਹੈਗਾ ਤੇ ਅੱਠ ਜਲਤਾਂ ਹੋ ਗਈਆਂ ਜੀ, ਰੁਪਈਏ ਵਧੀਆ। ਇਹਦਾ ਮਤਲਬ ਬੈਠੇ ਬੈਠੇ ਦਿਹਾੜੀ ਆਪਣੀ ਪੈ ਗਈ ਹੈ ਨਾ, ਨਾਲੇ ਆਪਣਾ ਬਲੌਗ ਤਿਆਰ ਹੋ ਗਿਆ।
ਹਾਂਜੀ। ਠੀਕ ਹੈ ਜੀ।
ਤੇ ਇਹੋ ਜਿਹੀਆਂ ਗੱਲਾਂ ਬਾਤਾਂ ਨੇ ਜੀ ਜ਼ਿੰਦਗੀ ਦੀਆਂ। ਤੇ ਆਹ ਰੱਖੋ ਮਾੜਾ ਜਿਹਾ ਇੱਕ ਵਾਰੀ, ਮੈਂ ਇਹਨੂੰ ਉਹ ਨਾ ਇਹ ਕਾ ਇਹ ਨਵੀਂ ਦੀ ਕਾਪੀ ਤੇ ਚੜਾ ਦੇ।
ਆ ਤਾਂ ਇਹ ਨਵੀਂ ਕਾਪੀ ਤੇ
ਕਾਪੀ ਹੈਗੀ ਆ ਉਹਦੇ ਕੋਲ, ਮੈਂ ਕਿਹਾ ਕਾਪੀ ਤੇ ਚੜਾ ਦੂੰਗਾ ਉਹਨੂੰ।
ਆਏ ਫਿਰ ਮੈਂ ਸਾਂਭ
ਆਹ ਤਾਂ ਮੈਂ ਸਾਂਭ ਲਾਂਗਾ।
ਉਹ ਫੜਾ।